ਫਤਿਹਗੜ੍ਹ ਸਾਹਿਬ ਤੋਂ ਵੀ ਇਹਨਾਂ ਨੇ ਕੁਝ ਮੋਟਰਸਾਈਕਲ ਚੱਕੇ ਸੀਗੇ। ਇੱਕ ਜਿਹੜੀ ਕਾਰ ਚੱਕੀ ਸੀ, ਉਹ ਅੰਬਾਲੇ ਸ਼ਹਿਰ ਤੋਂ ਰੇਲਵੇ ਸਟੇਸ਼ਨ ਚੱਕੀ ਸੀਗੀ ਤੇ ਇੱਕ ਇਹਨਾਂ ਨੇ ਕਾਰ ਚੋਰੀ ਕੀਤੀ ਸੀਗੀ ਖਰੜ ਸਟੇਸ਼ਨ ਤੋਂ, ਖਰੜ ਤੋਂ ਬੱਸ ਸਟੈਂਡ।
ਸਰ, ਇੱਕ ਚੋਰੀ ਦਾ ਮੁਕੱਦਮਾ ਦਰਜ ਹੋਇਆ ਹੈ ਤੇ ਕਾਫੀ ਮੋਟਰਸਾਈਕਲ ਵੀ ਬਰਾਮਦ ਹੋਏ ਹੈ, ਕਿੱਥੇ ਦੇ ਦੋਸ਼ੀ ਨੇ?
ਇਹ ਜੀ ਸਾਨੂੰ 4 ਜਨਵਰੀ 2025 ਨੂੰ ਕੰਪਲੇਂਟ ਆਈ ਸੀਗੀ ਕਿ ਸਿੰਘਪੁਰਾ ਸਟੇਡੀਅਮ ਕੋਲੋਂ ਇੱਕ ਮੋਟਰਸਾਈਕਲ ਸਪਲੈਂਡਰ ਚੋਰੀ ਹੋਇਆ ਸੀਗਾ, ਜਿਹਦੀ ਕੰਪਲੇਂਟ ਦੇ ਵਿੱਚ ਅਸੀਂ ਮੁਕੱਦਮਾ ਨੰਬਰ 2 ਮਿਤੀ 4/1/2025 ਨੂੰ ਥਾਣਾ ਸਿਟੀ ਕੁਰਾਲੀ ਵਿਖੇ ਦਰਜ ਕੀਤਾ ਸੀਗਾ। ਉਸ ਮੁਕੱਦਮੇ ਦੀ ਤਫਤੀਸ਼ ਕਰਦਿਆਂ ਅਸੀਂ ਦੋ ਜਸਪ੍ਰੀਤ ਸਿੰਘ ਉਰਫ ਲੱਡੂ ਪੁੱਤਰ ਬਲਵੀਰ ਸਿੰਘ ਵਾਸੀ ਕੁਰਾਲੀ ਅਤੇ ਬਲਰਾਮ ਸਿੰਘ ਉਰਫ ਬੰਟੀ ਪੁੱਤਰ ਸ਼ਾਮ ਲਾਲ ਵਾਸੀ ਕੁਰਾਲੀ ਨੂੰ ਮੁਕੱਦਮੇ 'ਚ ਅਰੈਸਟ ਕਰਕੇ ਤੇ ਅੱਗੇ ਤਫਤੀਸ਼ ਕੀਤੀ ਗਈ, ਜਿਨ੍ਹਾਂ ਤੋਂ ਸਾਨੂੰ ਮੋਟਰਸਾਈਕਲ ਤੇ ਇੱਕ ਕਾਰ ਬਰਾਮਦ ਹੋਈ ਹੈ। ਤੇ ਜਿਹੜੇ ਇਹਨਾਂ ਦੇ ਇਹ ਅੱਗੇ ਜਿਹੜਾ ਮੋਟਰਸਾਈਕਲ ਅੱਗੇ ਵੇਚਣ ਦਾ ਕੰਮ ਕਰਦੇ ਸੀਗੇ, ਇੱਕ ਦਲੀਪ ਨਾਂ ਦਾ ਜਿਹੜਾ ਹੈਗਾ ਸਕ੍ਰੈਪ ਡੀਲਰ ਹੈਗਾ ਖਮਾਣੋ ਦਾ, ਉਹਨੂੰ ਵੀ ਅਸੀਂ ਕੱਲ੍ਹ ਮੁਕੱਦਮੇ 'ਚ ਅਰੈਸਟ ਕਰਕੇ ਉਹਨੂੰ ਵੀ ਜੇਲ੍ਹ ਭੇਜਿਆ ਹੈ।
ਇਹਨਾਂ ਕੋਲ ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੇ ਜੀ ਟੋਟਲ ਇਹਨਾਂ ਕੋਲੋਂ ਪੰਜ ਮੋਟਰਸਾਈਕਲ ਸਪਲੈਂਡਰ ਨੇ ਜੀ ਤੇ ਇੱਕ ਸੈਂਟਰੋ ਕਾਰ ਹੈਗੀ ਹੈ, ਜੋ ਕਿ ਇਹਨਾਂ ਨੇ ਅੰਬਾਲੇ ਸ਼ਹਿਰ ਰੇਲਵੇ ਸਟੇਸ਼ਨ ਤੋਂ ਚੋਰੀ ਕੀਤੀ ਸੀਗੀ। ਇਹ ਇਹਨਾਂ ਤੋਂ ਬਰਾਮਦ ਹੋ ਚੁੱਕੀਆਂ ਤੇ ਇੱਕ ਤਿੰਨ ਇਹਨਾਂ ਕੋਲੇ ਮੋਟਰਸਾਈਕਲ ਦੀਆਂ ਚਾਸੀਆਂ ਰਿਕਵਰ ਹੋਈਆਂ ਨੇ, ਇੱਕ ਇੰਜਣ ਰਿਕਵਰ ਹੋਇਆ ਤੇ ਖੁੱਲੇ ਪਾਰਟਸ ਹੈਗੇ ਮੋਟਰਸਾਈਕਲ ਦੇ, ਉਹ ਰਿਕਵਰ ਹੋਏ ਨੇ ਜੀ ਇਹਨਾਂ ਤੋਂ।
ਤੇ ਕੀ ਕੰਮ ਕੀ ਕਰਦੇ ਸੀਗੇ?
ਇਹਨਾਂ ਨੇ ਦੋਨਾਂ ਨੇ ਪਲੱਸ 2 ਕੀਤੀ ਹੋਈ ਹੈ ਚੋਰਾਂ ਨੇ। ਪਲੱਸ 2 ਤੋਂ ਬਾਅਦ ਇਹ ਥੋੜਾ ਟਾਈਮ ਇਹਨਾਂ ਨੇ ਕੰਪਨੀ ਜੋਬ ਕੀਤੀ ਹੈ ਲੇਬਰ ਤੌਰ ਤੇ, ਤੇ ਹੁਣ ਇਹ ਫ੍ਰੀ ਸੀਗੇ। ਇਹ ਚੋਰੀਆਂ ਦੀ ਵਾਰਦਾਤਾਂ ਕਰਦੇ ਸੀਗੇ, ਪਿਛਲੇ ਲਗਭਗ 1.5 ਮਹੀਨੇ ਤੋਂ ਇਹ ਐਕਟਿਵ ਸੀਗੇ। ਤੇ ਇਹਨਾਂ ਨੇ ਦਸੰਬਰ ਮਹੀਨੇ ਦੇ ਲਗਭਗ 10 ਤੋਂ 12 ਵਾਰਦਾਤਾਂ ਚੋਰੀ ਦੀਆਂ ਕੀਤੀਆਂ ਨੇ ਅੱਡ ਅੱਡ ਜਗ੍ਹਾ 'ਚ, ਜਿਨ੍ਹਾਂ ਵਿੱਚੋਂ ਤਿੰਨ ਵਾਰਦਾਤਾਂ ਸੀਗੀਆਂ ਸਿਟੀ ਕੁਰਾਲੀ ਦੀਆਂ ਟਰੇਸ ਹੋਈਆਂ ਨੇ।
ਕਿਹੜੇ ਇਲਾਕੇ ਚ ਐਕਟਿਵ ਸੀਗੇ?
ਤੇ ਆਪਣੇ ਫਤਿਹਗੜ੍ਹ ਸਾਹਿਬ ਤੋਂ ਵੀ ਇਹਨਾਂ ਨੇ ਕੁਝ ਮੋਟਰਸਾਈਕਲ ਚੱਕੇ ਸੀਗੇ। ਇੱਕ ਜਿਹੜੀ ਕਾਰ ਚੱਕੀ ਸੀ, ਉਹ ਅੰਬਾਲੇ ਸ਼ਹਿਰ ਤੋਂ ਰੇਲਵੇ ਸਟੇਸ਼ਨ ਚੱਕੀ ਸੀਗੀ ਤੇ ਇੱਕ ਇਹਨਾਂ ਨੇ ਕਾਰ ਚੋਰੀ ਕੀਤੀ ਸੀਗੀ ਖਰੜ ਸਟੇਸ਼ਨ ਤੋਂ, ਖਰੜ ਤੋਂ ਬੱਸ ਸਟੈਂਡ ਤੋਂ।
ਕਿਹੜੀ ਕਿਹੜੀ ਧਾਰਾ ਨਾਲ ਪਰਚਾ ਦਰਜ?
ਇਹਨਾਂ ਤੇ ਜੀ ਆਪਣੀ ਇਨੀਸ਼ੀਅਲੀ ਜਦੋਂ ਐਫਆਈਆਰ ਰਜਿਸਟਰ ਕੀਤੀ ਗਈ ਹੈ ਤਾਂ ਇਹਨਾਂ ਪਰ 303 ਜੀਵਨ 2 ਤੇ 3 ਜੀਵਨ 2 ਦੇ ਤਹਿਤ ਮੁਕੱਦਮਾ ਰਜਿਸਟਰਡ ਹੋਇਆ ਸੀਗਾ। ਉਹ ਤੋਂ ਬਾਅਦ 317 ਅਤੇ 238 ਬੀਐਨਐਸ ਦੀਆਂ ਵਾਧਾ ਕੀਤਾ ਗਿਆ ਸੀਗਾ ਮੁਕੱਦਮੇ ਦੀ ਧਾਰਾ ਦਾ।
Thank you.